ਫਿਲੌਰ ਦੇ ਨਜ਼ਦੀਕ ਪਿੰਡ ਜਗਤਪੁਰਾ ਵਿੱਚ ਠੰਡ ਤੋਂ ਬਚਣ ਲਈ ਘਰ ਵਿੱਚ ਜਲਾਈ ਗਈ ਭੱਠੀ ਦੀ ਗੈਸ ਨਾਲ ਪੁੱਤਰ ਦੀ ਮੌਤ ਅਤੇ ਪਿਤਾ ਗੰਭੀਰ ਹਾਲਤ 'ਚ ਪਾਏ ਜਾਣ ਦੀ ਸੂਚਨਾ ਮਿਲੀ। ਬੀਤੀ ਰਾਤ ਠੰਡ ਤੋਂ ਬਚਣ ਲਈ ਘਰ ਵਿੱਚ ਅੱਗ ਸੇਕਣ ਲਈ ਅੱਗ ਲਗਾ ਕੇ ਭੱਠੀ ਜਲਾਈ ਹੋਈ ਸੀ। ਭੱਠੀ ਸਾਰੀ ਰਾਤ ਜਲਦੀ ਰਹੀ, ਜਿਸ ਨਾਲ ਘਰ ਅੰਦਰ ਗੈਸ ਇਕੱਠੀ ਹੋ ਗਈ। ਦੋਨੇ ਪਿਓ ਪੁੱਤਰ ਕਮਰੇ ਵਿੱਚ ਸੁੱਤੇ ਪਏ ਸਨ। ਜਦੋਂ ਸਵੇਰੇ ਦੇਖਿਆ, ਪਿਓ ਪੁੱਤਰ ਗੰਭੀਰ ਹਾਲਤ 'ਚ ਸੀ। ਫਿਲੌਰ ਨਿੱਜੀ ਅਰੋੜਾ ਹਸਪਤਾਲ ਲਿਆਂਦੇ ਗਏ। ਸੌਰਵ 17 ਤੋਂ 18 ਸਾਲ ਦਾ, ਉਸ ਦੀ ਮੌਤ ਹੋ ਚੁੱਕੀ ਸੀ। ਉਸ ਦੇ ਪਿਓ ਇੰਦਰਜੀਤ ਦੀ ਹਾਲਤ ਨਾਜ਼ੁਕ ਹੈ। ਇੰਦਰਜੀਤ ਦੀ ਵਾਈਫ ਵਿਦੇਸ਼ ਗਈ ਹੋਈ ਹੈ। ਮੁਹੱਲਾ ਵਾਸੀਆਂ ਨੇ ਡੈੱਡ ਬਾਡੀ ਜਮ੍ਹਾਂ ਕਰਾਤੀ, ਇਸ ਦੀ ਜਾਂਚ ਕੀਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਸਾਡੇ ਕੋਲ ਜਿਹੜਾ ਇੱਥੇ ਪੇਸ਼ੈਂਟ ਆਇਆ ਹੈ, ਇਹ ਸੀਗਾ ਅਨਕੌਂਸ਼ੀਅਸ, ਬੇਹੋਸ਼ ਸੀਗਾ, ਹੁਣ ਹੋਸ਼ ਆ ਗਈ ਹੈ। ਪਹਿਲਾਂ ਤਾਂ ਕਹਿ ਰਹੇ ਸੀ ਕੁਛ ਉੱਥੇ ਹੀਟਰ ਲੱਗਿਆ ਹੋਇਆ ਹੈ। ਹੁਣ ਕਿਸੇ ਨੇ ਦੱਸਿਆ ਕਿ ਬਾਕੀਆਂ ਉਹਨਾਂ ਨੇ ਆਸ ਪੜੋਸ ਨੇ ਉੱਥੇ ਕੋਲੇ ਵਾਲੀ ਅੰਗੀਠੀ ਲੱਗੀ ਹੋਈ ਸੀਗੀ, ਉਹਦੇ ਕਰਕੇ ਸਾਰਾ ਬੇਹੋਸ਼ ਹੋਇਆ ਹੋਣਾ। ਹਾਂਜੀ। ਚੀਜ਼ ਹੈ। ਇੱਕ ਜਿਹੜਾ ਬਾਹਰ ਤੋਂ ਦੂਜਾ ਪੇਸ਼ੈਂਟ ਆਇਆ ਸੀ, ਬਾਹਰ ਹੀ ਸੀਗਾ, ਉਹ ਬਰੋਡ ਡੈਡ ਸੀਗਾ, ਹਨਾ।
ਹਾਂਜੀ।
ਉਹਨੇ ਕਿਹਾ ਤਾਂ ਇੱਥੇ ਕੁਛ ਨਹੀਂ ਹੋ ਸਕਦਾ ਬਈ, ਟਰਾਈ ਕਰ ਲਓ।
ਹਾਂਜੀ। ਕੀ ਨਾਂ ਸਰ ਜਿਹੜਾ ਇੱਥੇ ਦਾਖਲ ਆ?
ਕੀ ਨਾਮ ਹੈ?
ਇੰਦਰਜੀਤ ਪਾਲ।
ਇੰਦਰਜੀਤ?
ਇੰਦਰਜੀਤ ਪਾਲ।
ਇੰਦਰਜੀਤ ਪਾਲ।
Okay, okay.